ਬਈ ਦੋਸਤੋ, ਜਿਹੜੀ ਤੁਸੀਂ ਨਾ ਗਲਤੀ ਕਰਦੇ ਆ ਜਦੋਂ ਆਪਾਂ ਆਲਣਾ ਲਾਉਣੇ ਆ, ਇਹਦਾ ਛੋਟਾ ਇਹਦਾ ਉਹ ਹੁੰਦਾ।
ਆ ਆ ਕੀ ਹੈ ਯਾਰ?
ਓਏ ਆਹ ਕੀ ਕੀਤਾ ਓਏ ਤੂੰ?
ਕਰ ਲੈ ਯਾਰ ਇਹ ਕੋਈ ਕੀ ਹੈ ਯਾਰ ਇਹ? ਹੋਰ ਯਾਰ ਮਸ਼ੀਨ ਵੀ ਖੜੀ ਨੂੰ ਹੁਣ ਤਾਂ ਬਹੁਤ ਦਿਨ ਹੋ ਗਏ ਤੇ ਬਰਾੜ ਕੋਲੇ ਚੱਲ ਪੈਸੇ ਦਾ ਪੁੱਛ ਗਏ ਯਾਰ, ਦੇ ਦਿੱਤਾ। ਆ ਕੀ ਕਿੱਤਾ ਵੱਢਿਆ?
ਗਲਤੀ ਕਰਦੇ ਆ ਜਦੋਂ ਆਪਾਂ ਆਲਣਾ ਲਾਉਣੇ ਆ, ਇਹਦਾ ਛੋਟਾ ਇਹਦਾ ਉਹ ਜਾਂਦਾ।
ਆ ਆ ਕੀ ਹੈ ਯਾਰ?
ਓਏ
ਗੱਲ ਹੈ ਯਾਰ ਇਹ ਕੋਈ।
ਆਹ ਕੀ ਕੀਤਾ ਓਏ ਤੂੰ?
ਉਹ ਕੀ ਹੈ ਯਾਰ ਇਹ?
ਪੰਦਰਾਂ ਕੀ ਗਰੀਬ ਮਾਰ ਕਰਤੀ ਯਾਰ ਤੂੰ, ਇੱਕ ਘਰ ਤੋੜਤਾ, ਇੱਕ ਭਰਾਵਾ ਪੰਛੀਆਂ ਦਾ ਤੂੰ ਘਰ ਉਜਾੜਤਾ, ਮਾਰ ਤੇ ਜਾਵਾਂ।
ਉਹ ਗਰੀਬ ਮਾਰ ਨੂੰ ਉਹ ਤੂੰ ਉਹ ਨਹੀਂ, ਪੰਛੀਆਂ ਦਾ ਘਰ ਜਾੜਿਆ ਨਹੀਂ, ਪੰਛੀਆਂ ਦੇ ਘਰ ਬਣਾਏ ਆ ਬਰਾੜਾ, ਪੰਛੀ ਦੇ ਘਰ ਬਣਾਉਣੇ ਦੱਸਾਂ।
ਇਹ ਚ ਚਿੜੀਆਂ ਆਉਣੀਆਂ ਸੀ ਪਤੰਦਰਾ। ਕਿਵੇਂ ਬਣਾਏ ਆ? ਇਹਦਾ ਤੈਨੂੰ ਕੀ ਨੁ- ਘਾਟਾ ਕੀ ਸੀ, ਨੁਕਸਾਨ ਕੀ ਸੀ, ਉਹ ਤਾਂ ਦੱਸ ਦੇ ਪਤੰਦਰਾ।
ਤੂੰ ਠੰਡਾ ਹੋ, ਆਲਸੀ ਨਾ ਬਣਾ ਇਹਨਾਂ ਜਾਨਵਰਾਂ ਨੂੰ।
ਕਿਵੇਂ ਆਲਸੀ ਬਣ ਜਾਣਗੇ ਯਾਰ?
ਆਲਸੀ ਬਣਨਗੇ ਜਦੋਂ ਇਹ ਆਪਦੇ ਆਲਣੇ ਆਪ ਬਣਾਉਣਗੇ।
ਕਿਵੇਂ ਬਣਨਗੇ ਆਲਸੀ? ਹੂੰ ਹੂੰ ਦਰਖਤ ਲਾਤੇ, ਹਾਂ ਫੇਰ?
ਦਰਖਤ ਲਾ ਵੱਧ ਤੋਂ ਵੱਧ ਲਾ ਤੇ ਆਉਣਗੇ, ਆਪਦੇ ਆਲਣੇ ਬਣਾਉਣਗੇ।
ਹਾਂ,
ਡੱਕਾ ਡੱਕਾ ਲਿਆ ਕੇ ਆਲਣੇ ਬਣਾਉਂਦੇ ਨੇ ਅੱਗੇ।
ਤੇ ਨਹੀਂ ਇਹਨਾਂ ਨਾਲ ਆਲਸੀ ਕਿਵੇਂ ਸੀ? ਇਹ ਹੈ ਕੀ ਸੀ ਜਿਹੜਾ ਤੋੜਿਆ ਤੂੰ?
ਆਲਸੀ ਯਾਰ ਇਹਦੇ ਨਾਲ ਆਲਸੀ ਹੈ।
ਨਹੀਂ ਨਹੀਂ ਹੈ ਕੀ ਸੀਗਾ ਇਹ ਚੀਜ਼ ਕੀ ਸੀ ਜਿਹੜੀ ਤੂੰ ਭੰਨੀ ਆ ਬਿਨਾਂ ਨੌਲੇਜ ਤੋਂ?
ਇਹ ਕੁਛ ਨਹੀਂ, ਇਹ ਇੱਕ ਮਿੱਟੀ ਦਾ ਉਹੀ ਬਣਾ ਕੇ ਹੁਣ ਫੜ ਲੈ ਲਫਾਂਗੇ।
ਇਹ ਆਲਣਾ ਬਣਾਇਆ ਸੀ।
ਆਲਣਾ ਨਹੀਂ, ਇਹ ਤੂੰ ਵੀਡੀਓ ਬਣਾਉਣ ਮਾਰੇ ਕਰਦੇ।
ਉਹ ਵੀਡੀਓ ਨਹੀਂ ਭਰਾਵਾ, ਵੀਡੀਓ ਬਣਾਈ ਜਾਂਦਾ ਸੀ। ਇਹਦੇ ਵਿੱਚ ਨਾ ਗਲਤੀ ਕਰਦੇ ਆ ਕਈ ਜਦੋਂ ਆਲਣਾ ਲਾਉਂਦੇ ਆ।
ਨਹੀਂ, ਮੈਂ ਨਹੀਂ ਇਹ ਹੱਕ 'ਚ।
ਉਰੇ ਤਾਂ ਆ ਗੱਲ ਸੁਣ, ਉਰੇ ਆ ਗੱਲ ਸੁਣ, ਉਰੇ ਆ ਤੂੰ ਇੱਧਰ ਦੇਖ, ਆ ਆਪਣੀ ਬਿਲਡਿੰਗ ਪਾਈ ਹੈ, ਠੀਕ ਹੈ।
ਨਹੀਂ, ਮੈਂ ਤੂੰ ਦਰਖਤ ਲਾ ਮੈਨੂੰ, ਤੂੰ ਫਿਰ ਤੂੰ ਸਮਝਾ ਆਪਦੀ ਗੱਲ ਕੀ ਕਹਿਣਾ ਫਿਰ। ਹਾਂ ਪਾਈ ਵੀ ਆ। ਹੂੰ
ਇਹਦੇ ਵਿੱਚ ਕਿਤੇ ਕੋਈ ਖੱਡ, ਕੋਈ ਕਿੱਥੇ ਚਿੜੀ ਨੂੰ ਕੋਈ ਆਲਣਾ ਲਾਉਣ। ਪਹਿਲਾਂ ਆਪਣੇ ਪੁਰਾਣੇ ਹੁੰਦੇ ਸੀ ਬਰਾਂਡੇ, ਠੀਕ ਹੈ, ਬੱਤਿਆਂ ਵਾਲੇ, ਉਹ ਚ ਕਿੰਨੀਆਂ ਦੇਸੀ ਚਿੜੀਆਂ ਆਲਣੇ ਕੱਢਦੀਆਂ ਸੀ।
ਹੂੰ ਬੱਤਿਆਂ ਵਾਲੇ ਪਾਉਂਦੀਆਂ ਸੀ।
ਤੇ ਆਪਣੇ ਪੁਰਾਣੇ ਜਿਹੜੇ ਦਰਵਾਜ਼ੇ ਹੁੰਦੇ ਸੀ, ਜਿਵੇਂ ਉਧਰ ਦਰਵਾਜ਼ਾ ਹੈਗਾ ਆਪਣਾ ਹਨਾ, ਉਹਦੇ ਵਿੱਚ ਕੀ ਸੀਗਾ, ਤੋਤੇ ਖੋੜਾਂ ਕੱਢਦੇ ਸੀਗੇ, ਖੂਹ ਹੁੰਦੇ ਸੀਗੇ, ਠੀਕ ਹੈ, ਖੂਹਾਂ ਦੇ ਵਿੱਚ ਤੋਤੇ ਰਹਿੰਦੇ ਸੀਗੇ।
ਹੂੰ ਹੂੰ
ਹੁਣ ਭਰਾਵਾ ਇਹ ਜਗ੍ਹਾ ਹੈ ਨਹੀਂ ਆਪਾਂ ਛੱਡੀ। ਹੁਣ ਆ ਉਹ ਮੇਰੀ ਕੋਠੀ ਆ ਉਧਰ, ਹਜੇ ਪਲਾਸਟਰ ਹੋਣੀ ਆ।
ਆਹਾ ਹੂੰ
ਇਹ ਚ ਕੋਈ ਆਪਾਂ ਚਿੜੀ ਪੰਛੀ ਵਾਸਤੇ ਆਲਣਾ ਪਾਉਣ ਨੂੰ, ਇਹ ਆਲਣਾ ਨਹੀਂ ਸੀ, ਇਹ ਇੱਕ ਜਗ੍ਹਾ ਦਿੱਤੀ ਸੀ, ਪਲਾਟ ਦਿੱਤਾ ਸੀਗਾ। ਹੁਣ ਆ ਮੈਂ ਘਰ ਪਾਇਆ ਆਪਦਾ, ਇਹ ਇੱਟਾਂ ਤਾਂ ਮੈਂ ਆਪਦੀ ਹਿੰਮਤ ਨਾਲ ਲਿਆਇਆ, ਸੀਮੈਂਟ ਲਿਆਇਆ, ਜਗ੍ਹਾ ਤਾਂ ਮੇਰੇ ਬਜ਼ੁਰਗਾਂ ਨੇ ਮੈਨੂੰ ਦਿੱਤੀ ਹੈ, ਤੇ ਇਹ ਮੇਰੇ ਕੋਲ ਜਗ੍ਹਾ ਹੀ ਨਾ ਹੁੰਦੀ।
ਹੂੰ
ਹੁਣ ਇਹ ਮੈਂ ਆਲਣੇ ਦੇਖ ਹੋਵੇ, ਉਹ ਵੇਖ ਢੇਰ ਵੇਖ ਲਾਇਆ ਉੱਤੇ ਉਹਨੇ, ਆਲਸੀ ਨਹੀਂ, ਇਹਦੇ ਵਿੱਚ ਆਲਣਾ ਬਣਾਉਣਾ ਸੀ ਇਹਨਾਂ ਨੇ। ਇਹਦਾ ਮੈਂ ਪਲਾਟ ਦਿੱਤਾ ਸੀ, ਜਗ੍ਹਾ ਦਿੱਤੀ ਸੀ। ਉਹ ਦੇਖ ਉਹ ਕਿੰਨਾ ਘਾਹ ਫੂਸ ਰੱਖ ਕੇ ਕਿੰਨੀ ਮਿਹਨਤ ਕਰਕੇ, ਕਿਹੜਾ ਆਲਸੀ ਆ, ਉਹਨੂੰ ਜਗ੍ਹਾ ਮਿਲ ਗਈ ਆਂਡੇ ਲਾਉਣ ਨੂੰ।
ਤੇ ਜੇ ਤੂੰ ਇਹ ਦਰਖਤ ਲਾਵੇਂ, ਦਰਖਤਾਂ ਦੇ ਉੱਤੇ ਬਣਾ ਸਕਦਾ।
ਦਰਖਤਾਂ ਵਾਲਾ ਬਈ, ਦਰਖਤਾਂ ਵਾਲਾ ਉਹ ਹੱਲ ਹੈਗਾ, ਪਰ ਅੱਜ ਦਰਖਤ ਲਾਇਆ ਤਿੰਨ ਚਾਰ ਸਾਲਾਂ 'ਚ ਹੋਊਗਾ ਬਈ।
ਹੂੰ
ਹੁਣ ਮੈਂ ਉਹ ਵੇਖ ਤੈਨੂੰ ਮੈਂ ਦਿਖਾਉਣਾ, ਆਪਣੇ ਸਾਰੇ ਆਸ-ਪਾਸ ਵਾਤਾਵਰਨ ਪ੍ਰੇਮੀ ਆ। ਹੁਣ ਮੈਂ ਬੌਂਗਣ ਵਿਲੀਆ ਲਾਈ ਆ, ਇਹਦੇ ਵਿੱਚ ਨਿੱਕੀਆਂ ਚਿੜੀਆਂ ਆਲਣੇ ਲਾਉਂਦੀਆਂ।
ਆਹਾ
ਇੱਕ ਜਿਹੜਾ ਬਾਜ ਆ ਕੋਈ ਜਾਂ ਕੋਈ ਹੋਰ ਜਿਹੜਾ ਸ਼ਿਕਾਰੀ ਪੰਛੀ ਆ, ਉਹ ਅਟੈਕ ਨਹੀਂ ਕਰਦਾ, ਪਰ ਇਹ ਬੌਂਗਣ ਵਿਲੀਆ ਵਾਸਤੇ ਬਈ ਢਾਈ ਤਿੰਨ ਸਾਲ ਲੱਗਦੇ ਆ ਹੋਣ ਨੂੰ।
ਕੰਡੇ ਆ।
ਅੱਜ ਮੈਂ ਜੇ ਕੋਈ ਹੁਣ ਜਿਹੜੀ ਟਟੀਰੀ ਆ, ਟਟੀਰੀ ਕਿਤੇ ਦਰਖਤ ਤੇ ਆਂਡਾ ਲਾਉਂਦੀ ਦੇਖੀ ਆ?
ਹੂੰ ਨਾ, ਰੁੱਖ ਤੇ ਨਹੀਂ ਬੈਠਦੀ ਉਹ।
ਹਾਂ, ਜਿਹੜੀ ਉਹ ਅੱਡੋ ਅੱਡ ਪੰਛੀਆਂ ਦਾ ਉੱਲੂ ਆ, ਉੱਲੂ ਜ਼ਿਆਦੇ ਜਿਹੜੇ ਹੁਣ ਖੂਹਾਂ ਦੇ ਵਿੱਚ ਆਂਡੇ ਦਿੰਦੇ ਆ, ਜਾਂ ਜਿਹੜਾ ਆਪਾਂ ਆਹ ਆਲਣਾ ਬਣਾਇਆ ਸੀ ਇਹਨਾਂ ਦੇ ਵਿੱਚ ਦਿੰਦੇ ਆ, ਅੱਡੋ ਅੱਡ ਡਿਜ਼ਾਈਨ ਦੇ ਕੀਤੇ ਆ।
ਹੂੰ
ਹੁਣ ਮੈਂ ਉਹ ਪਾਈਪ ਵੱਢ ਕੇ ਬਣਾਈ ਸੀ, ਉਹ ਚ ਚਿੜੀ ਵੜ ਜਾਂਦੀ ਨਿੱਕੀ।
ਆ ਇਹਦੇ ਚ ਆਹ ਤਾਂ ਫਿਰ ਮੈਂ ਪਾਪ ਹੀ ਕਰ ਲਿਆ ਯਾਰ।
ਹਾਂ, ਪਾਪ ਹੀ ਕਰਿਆ ਭਰਾਵਾ, ਇਹ ਤਾਂ ਉਹੀ ਗੱਲਾਂ ਬਈ ਆਲਸੀ ਬਣਾਉਂਦੇ ਆ, ਉਹ ਬਣਾਉਂਦੇ ਆ। ਦਰਖਤ ਲਾਓ, ਦਰਖਤ ਵੀ ਲਾਉਣੇ ਚਾਹੀਦੇ ਆ, ਪਰ ਦਰਖਤ ਤੇ ਹਰੇਕ ਪੰਛੀ ਆਲਣਾ ਨਹੀਂ ਪਾਉਂਦਾ। ਤੇ ਅੱਜ ਜੇ ਦਰਖਤ ਲਾਉਣਾ ਆਪਾਂ ਤਿੰਨ ਸਾਲਾਂ 'ਚ ਹੋਊਗਾ ਜਿਹਤੇ ਪੰਛੀ ਆਲਣਾ ਪਾ ਸਕਦੇ, ਤਿੰਨ ਸਾਲਾਂ 'ਚ ਵੀ ਛੋਟਾ ਜਿਹਾ ਹੋਊਗਾ। ਛੋਟੇ ਦਰਖਤ ਤੇ ਕਿਵੇਂ ਆਲਣਾ ਪਾਲੂਗਾ ਕੋਈ ਪੰਛੀ?
ਆਹ ਤਾਂ ਹੁਣ ਫਿਰ ਆ ਹੁਣ ਮੈਂ ਤੈਨੂੰ ਨਵਾਂ ਲਿਆ ਕੇ ਦੇ ਦੂੰ ਯਾਰ, ਮੈਂ ਤਾਂ ਪਾਪ ਕਿੱਥੇ ਘਰੋਂ
ਉਹਨੂੰ ਕੁੱਤੀਆਂ ਬਿੱਲੀਆਂ ਖਾ ਜਾਣਗੀਆਂ ਉਹਨੂੰ। ਨਵੇਂ ਭਰਾਵਾ ਇਹ ਲਾਓ ਸਾਰੇ, ਇਹ ਲਾਓ, ਇਹ ਭਰਨਾ ਨਹੀਂ ਭਰਾਵਾ, ਇਹ ਤੁਸੀਂ ਕੰਮ ਕਰੋ। ਇਹ ਤਾਂ ਮੈਂ ਅਸੀਂ ਬਣਾਏ ਸੀਗੇ ਬੀੜ ਵਾਲਿਆਂ ਨੇ, ਫਰੀਦਕੋਟ ਵਾਲਿਆਂ ਨੇ, ਠੀਕ ਹੈ।
ਨਹੀਂ ਯਾਰ, ਆਹ ਤਾਂ ਪਾਪ ਹੀ ਕਰਾਤਾ ਬਰਾੜਾ ਯਾਰ ਤੁਸੀਂ।
ਇਹ ਤਾਂ ਤੁਸੀਂ ਪਤਾ ਕੀ ਕਰ, ਇਹਦੀ ਥਾਂ ਤੇ ਕੋਈ ਲਿਆਉਣ ਦੀ ਲੋੜ ਨਹੀਂ, ਕੁੱਜੇ ਲੈ ਲਈ, ਕੁੱਜਿਆਂ ਚ ਲਾਈ ਜਿੱਥੇ ਤੈਨੂੰ ਥਾਂ ਮਿਲਦਾ। ਆਹ ਦੇਖ ਹੁਣ ਕਿੰਨੇ ਕਬੂਤਰ ਬੈਠੇ ਆ, ਉਹ ਚ ਚਿੜੀ ਆ, ਇਹਦੇ ਵਿੱਚ ਚਿੜੀਆਂ। ਇਹ ਆਪਾਂ ਲੋਕਾਂ ਨੇ ਬਈ ਥਾਂ ਤਾਂ ਛੱਡਣੀ ਇਹਨਾਂ ਨੂੰ। ਅੱਗੇ ਬੱਤੇ ਵਾਲੀਆਂ ਹੁੰਦੀਆਂ ਸੀਗੀਆਂ, ਪੁਰਾਣੀਆਂ ਛੱਤਾਂ ਹੁੰਦੀਆਂ ਸੀਗੀਆਂ, ਤੇ ਜਿਹੜੇ ਗੇਟ ਬਣੇ ਸੀ ਕਿਲੇ ਨੂੰ, ਜਿਵੇਂ ਉਹ ਬਈ ਦਰਵਾਜ਼ਾ ਉਧਰ ਵੇਖ ਆਪਣਾ ਪੁਰਾਣਾ ਦਰਵਾਜ਼ਾ ਉਹ, ਹਾਂ ਉਹਦੇ ਵਿੱਚ ਲਾ ਲੈਂਦੇ ਸੀਗੇ ਤੋਤੇ ਤਾਤੇ ਵਿੱਚ।
ਆ ਆਹ
ਹੁਣ ਉਹ ਆਪਾਂ ਛੱਡਣੀ, ਪਲਾਸਟਰ ਕਰ ਦਿੰਦੇ ਆ ਸਾਰਾ।
ਫਿਰ ਫਿਰ ਚਲੋ ਸਾਰੀ ਗੱਲ ਛੱਡ, ਚੱਲ ਹੋ ਗਈ, ਮੈਂ ਤੇਰੀ ਗੱਲ ਮੰਨ ਗਿਆ। ਫਿਰ ਆ ਵੀਡੀਓ ਜਿਹੜੀ ਤੂੰ ਬਣਾ ਕੇ ਲੱਛਣ ਕਰੀ ਨਾ, ਫਿਰ ਤੂੰ ਹੀ ਟੰਗ ਲੈ ਯਾਰ, ਵੀਡੀਓ ਬਣਾਉਣ ਦਾ ਕੀ ਮਤਲਬ ਆ?
ਵੀਡੀਓ ਬਣਾਉਣ ਦਾ ਤਰੀਕਾ ਇਹ ਮੈਂ ਲੋਕਾਂ ਨੂੰ ਸਾਡੀ ਇਹ ਚ ਸਰਚ ਕੀਤੀ ਆ। ਹੁਣ ਜਿਵੇਂ ਉਹ ਵੀ ਡੱਕੇ ਲਾਇਆ ਉਹਦੇ ਮੂਹਰੇ, ਠੀਕ ਹੈ, ਕਈ ਭਰਾ ਉਹ ਡੱਕਾ ਨਹੀਂ ਲਾਉਂਦੇ ਸੀ ਮੂਹਰੇ, ਉਹ ਤੇ ਪੰਛੀ ਪਹਿਲਾਂ ਵੇਖ ਕੇ ਇੱਕ ਦੋ ਦਿਨ ਡਰਦਾ ਉਹ ਤੋਂ।
ਹਾਂ
ਇਹਦਾ ਰੰਗ ਉਹ ਵੀ ਅਸੀਂ ਹਰਾ ਕੀਤਾ ਬਈ ਆਪਦਾ ਲੱਗੇ, ਇਹ ਚ ਬਹੁਤ ਚੀਜ਼ਾਂ ਹੁੰਦੀਆਂ।
ਹੂੰ ਹੂੰ
ਹੁਣ ਜਿਵੇਂ ਉਹ ਕਬੂਤਰ ਤੋਂ ਵਿੱਚ ਵੜਿਆ ਨਹੀਂ ਗਿਆ ਉਹਦੇ, ਉਹ ਆਲਣੇ ਦੇ ਉਹਨੇ ਉੱਤੇ ਪਾ ਲਿਆ ਨਾ।
ਹਾਂ
ਇਹ ਸਾਡਾ ਗਲਤ ਲਾਏ ਸੀ, ਅਸੀਂ ਲਾਇਆ ਸੀਗਾ ਕਟਿਆਰਾਂ ਵਾਸਤੇ, ਚਿੜੀਆਂ ਵਾਸਤੇ ਤੇ ਜਿਹੜੀਆਂ ਆਪਣੀਆਂ ਘੁੱਗੀਆਂ ਵਾਸਤੇ। ਹੁਣ ਜਿਹੜੀ ਵਿਚਾਰੀ ਘੁੱਗੀ ਆ, ਕਿਤੇ ਜੇ ਤੁਸੀਂ ਮੰਜਾ ਜਾਂ ਕੋਈ ਤੁਹਾਡੀ ਬਾਹਰ ਖੁੱਲਾ ਪਿਆ ਉਹਦੇ ਉੱਤੇ ਹੀ ਲਾ ਲੈਂਦੀ ਆ ਅੰਡੇ ਵਿਚਾਰੀ, ਉਹ ਫੁੱਟ ਜਾਂਦੇ ਆ ਹਨਾ, ਨੁਕਸਾਨ ਹੋ ਜਾਂਦਾ।
ਉੱਥੇ ਲਾ ਲੈਂਦਾ, ਫੁੱਟ ਜਾਂਦਾ।
ਉਹਦੇ ਵਾਸਤੇ ਲਿਆ, ਚੱਲ ਕਬੂਤਰਾਂ ਨੇ ਕਬਜ਼ਾ ਕਰ ਲਿਆ ਤੇ ਕਬੂਤਰਾਂ ਵਾਸਤੇ ਹੋਰ ਆਲਣੇ ਬਣਦੇ ਆ ਬਈ ਵੱਡੇ, ਹਾਂ ਜਿਵੇਂ ਆਪਣੇ ਘੜੇ ਟਾਈਪ ਦੇ ਬਣਦੇ ਆ, ਉਹ ਆਪਾਂ ਇੱਥੇ ਲਾਇਆ ਨਹੀਂਗਾ।
ਹੂੰ ਵੱਡੇ ਨਹੀਂ ਆ। ਫਿਰ ਤੂੰ ਜਿਹੜੀ ਵੀਡੀਓ ਹੁਣ ਤੂੰ ਬਣਾਉਣਾ ਇਹਦਾ,
ਵੀਡੀਓ ਇਹੀ ਬਣਾਉਂਦਾ ਸੀ ਲੋਕਾਂ ਨੂੰ ਬਈ ਜੇ ਕਿਸੇ ਆਲਣਾ ਲਾਉਣਾ ਕਿੰਨੀ ਥਾਂ ਤੇ ਲਾਉਣਾ। ਕਈ ਹੁਣ ਆਲਣਾ ਨੀਵਾਂ ਲਾਉਂਦੇ, ਉੱਥੇ ਬਿੱਲੀ ਦੀ ਮਾਰ ਹੁੰਦੀ ਆ।
ਮੈਂ ਤਾਂ ਆਖਿਆ ਤੂੰ ਪੈ ਬਸ ਉਹੀ ਨੰਬਰ ਬਣਾ, ਪੈਸੇ ਬਣਾਉਣਾ।
ਨੰਬਰ ਬਈ ਕਾਹ ਚ ਕੀ ਬਣਨਗੇ ਇਹ ਚ।
ਮੈਂ ਕਿਹਾ ਪੈਸੇ ਬਣਦੇ ਆ।
ਗੱਲ ਗੱਲ ਸੁਣ, ਫੇਸਬੁੱਕ ਤੇ ਪਾਉਣੀ ਸੀਗੀ, ਉਹ ਚ ਕਿੰਨੇ ਕੇ ਆ ਜਾਂਦੇ, ਸੌ ਦੋ ਸੌ ਆਉਣਾ ਆ। ਆਲਣੇ ਮੇਰੇ ਬਈਏ ਇੱਕ ਘੱਟੋ ਘੱਟ ਸੌ ਡੇਢ ਸੌ ਦਾ ਇੱਕ ਆ ਇਹ।
ਨਹੀਂ ਤੂੰ ਸੇਧ ਦਿੰਦਾ ਸੀ
ਹੁਣ ਬਈ ਦਰਖਤਾਂ ਵਾਲੀ ਗੱਲ ਹੈ, ਦਰਖਤ ਵੀ ਲਾਉਣੇ ਆ ਵੀ ਆਪਣੇ ਸਾਰੇ। ਤੈਨੂੰ ਮੈਂ ਦਰਖਤ ਲਾ ਕੇ ਆਪਾਂ ਫੁੱਲ ਦਰਖਤ ਲਾਏ ਆ, ਦਰਖਤ ਵੀ ਲਾਉਣੇ ਚਾਹੀਦੇ, ਪਰ ਦਰਖਤ ਬਈ ਹੋਣਗੇ ਟਾਈਮ 'ਚ। ਚਿੜੀਆਂ ਅੱਜ ਖਤਮ ਹੋ ਜਾਂਦੀਆਂ, ਅੱਜ ਇਹਨਾਂ ਵਾਸਤੇ ਜਗ੍ਹਾ ਨਹੀਂ। ਤੂੰ ਦੱਸ ਤੇਰੇ ਘਰੇ ਤੂੰ ਕੋਈ ਚਿੜੀਆਂ ਵਾਸਤੇ ਜਗ੍ਹਾ ਛੱਡੀ ਹੈ ਜਿੱਥੇ ਉਹ ਆਲਣਾ ਪਾ ਸਕਣ?
ਮੈਨੂੰ ਤਾਂ ਨਾ। ਮੇਰੇ ਤਾਂ ਹੈਗਾ ਤੂੜੀ ਵਾਲੇ ਚ ਬੱਤਿਆਂ ਵਾਲਾ ਬਈ ਹੈਗਾ ਉੱਥੇ।
ਠੀਕ ਹੈ, ਉੱਥੇ ਹੈਗਾ ਨਾ, ਜਦੋਂ ਮੰਨ ਲਾ ਤੂੰ ਨਵਾਂ ਢਾਹ ਕੇ ਭਾਵੇਂ ਕਿਤੇ ਛੱਡੇਗਾ, ਜਮਾਂ ਨਹੀਂ ਕੋਈ ਛੱਡਦਾ।
ਹਾਂ ਉੱਥੇ ਰਹਿੰਦੀਆਂ। ਹੂੰ ਪੱਕਾ ਹੋ ਜਾਣਾ, ਪੱਕਾ ਹੋ ਜਾਣਾ,
ਹਾਂ ਉਹ ਮੈਂ ਪਲਾਸਟਰ ਕਰ ਦੂੰ, ਕੋਈ ਨਹੀਂ ਛੱਡਦਾ।
ਨਹੀਂ ਛੱਡਦਾ।
ਇਹ ਇਹ ਬਈ ਆਲਣਾ ਨਹੀਂ ਸੀਗਾ, ਇਹ ਇੱਕ ਸੀਗਾ ਪਲਾਟ ਸੀਗਾ, ਇੱਕ ਜਗ੍ਹਾ ਦਿੱਤੀ ਸੀ ਇੱਕ ਆਪਾਂ ਉਹਨਾਂ ਨੂੰ ਕਲੋਨੀ ਕੱਟ ਕੇ ਦਿੱਤੀ ਸੀ। ਆਲਣਾ ਉਹਨਾਂ ਨੇ ਇਹਦੇ ਵਿੱਚ ਪਾਉਣਾ ਸੀ, ਜਿਵੇਂ ਉਹ ਘਾਹ ਫੂਸ ਨਾ ਪਾਈ ਬੈਠਾ।
ਨਹੀਂ ਹੁਣ ਮੈਂ ਜਿਹੜੇ ਨਵੇਂ ਉਧਰਲਾ ਘਰ ਆ ਉਹਦੇ ਚ ਮੈਂ ਇਹ ਲਾਵਾਂ ਫਿਰ।
ਇਹ ਬਈ ਸਾਰੀ ਲਾਓ, ਇਹ ਕੁੱਜੇ ਲਾਓ, ਪਾਈਪਾਂ ਦੇ ਬਣਾ ਕੇ ਲਾਓ, ਕਿਵੇਂ ਵੀ ਲਾਓ, ਪੀਪੇ ਪੁਰਾਣੇ ਪਏ ਹੁੰਦੇ ਆ ਉਹ ਟੰਗੋ। ਇਹਨਾਂ ਨੂੰ ਇਹਨਾਂ ਨੇ ਆਲਣੇ ਦੇ ਵਿੱਚ ਆਪਦੀ ਮਿਹਨਤ ਕਰਨੀ ਹੈ। ਪੰਛੀਆਂ ਨੂੰ ਆਪਾਂ ਆਲਸੀ ਕਿਉਂ ਬਣਾ ਦਿਆਂਗੇ?
ਠੀਕ ਆਹ ਤਾਂ ਯਾਰ ਬਰਾੜਾ ਗਲਤੀ ਹੋ ਗਈ ਮੇਥੋਂ ਬਈ ਯਾਰ, ਆਹ ਤਾਂ ਮੈਂ ਤਾਂ ਹੂੰ ਨਹੀਂ ਆਹ ਤਾਂ ਤੇਰਾ ਬਹੁਤ ਵਧੀਆ ਕੰਮ ਆ।
ਹੁਣ ਬਈ ਸਾਡੇ ਇੰਨੀਆਂ ਚਿੜੀਆਂ, ਦੇਸੀ ਚਿੜੀਆਂ, ਇਹ ਕੀ ਆਲਸੀ ਬਣ ਗਿਆ, ਚੋਗਾ ਬਾਹਰੋਂ ਖਾਂਦੀਆਂ, ਉਹ ਵਿੱਚ ਘਾਹ ਨਾ ਭਰੀ ਬੈਠੀ ਆ ਪੈਪ।
ਪੈਪ
ਇਹ ਥਾਂ ਦਿੱਤਾ ਭਰਾਵੋ ਅਨਪੜੋ ਆਪਣੇ ਜਿਹੜੇ ਹੁਣ ਫੇਸਬੁੱਕ ਤੇ ਕਈ ਵਿਦਵਾਨ ਨਹੀਂ ਹਟਦੇ ਕਮੈਂਟ ਕਰਨੋਂ, ਤੁਸੀਂ ਦਰਖਤ ਤਾਂ ਲਾਉਂਦੇ ਨਹੀਂ, ਇਹ ਕੀ ਕਰਨਾ ਉਹ ਕਰਨਾ, ਇਹ ਬਈ ਗੱਲਾਂ ਫਾਲਤੂ ਦੀਆਂ।
ਇਹ ਸਾਨੂੰ ਪਤਾ ਅਸੀਂ ਖੰਭਿਆਂ ਤੇ ਚੜ੍ਹ ਚੜ੍ਹ ਕੇ ਕਿਵੇਂ ਇਹਨਾਂ ਨੂੰ ਔਖਾ ਹੋ ਕੇ ਲਾਉਣੇ ਆ ਇਹਨਾਂ ਨੂੰ।
ਤੇ ਬੀੜ ਵਾਲਿਆਂ ਨੇ ਬਾਈਆਂ ਨੇ ਕੰਮ ਚਲਾਇਆ ਪਹਿਲਾਂ।
ਇਹ ਬੀੜ ਵਾਲਿਆਂ ਨੇ ਚਲਾਈ। ਹੋਰ ਇੱਕ ਬਾਈ ਸੰਦੀਪ ਧਨੌਲਾ ਹੈਗਾ, ਉਹਨੂੰ ਵੀ ਬਹੁਤ ਕਮੈਂਟ ਕਰਦੇ ਆ। ਹੋਰ ਵੀ ਬਹੁਤ, ਇੱਕ ਗਲਾਸ ਫਾਊਂਡੇਸ਼ਨ ਵਾਲੇ ਆ, ਉਹ ਪੁਰਾਣੇ ਵਿਰਾਸਤੀ ਰੁੱਖ ਲਾਉਂਦੇ ਆ। ਇੱਕ ਬੇਨਜੀਰ ਮੱਲਣ ਤੋਂ ਆ, ਉਹ ਵੀ ਇਹ ਬਹੁਤ ਲਾਉਂਦਾ, ਉਹ ਲੱਕੜ ਦੇ ਬਣਾ ਕੇ ਲਾਉਂਦਾ ਇਹ।
ਲੈ ਵੀ ਆਪਾਂ ਆਪਾਂ ਇਤੋਂ ਧਾਰ ਲਿਆ, ਮੈਂ ਤਾਂ ਹੁਣ ਆਲ ਨਹੀਂ
ਤੂੰ ਆ ਇੱਕ ਤਾਂ ਘਰ ਮਕਾਨ ਹੁਣ ਖਰਾਬ ਕਰਤਾ, ਇਹਦੀ ਥਾਂ ਤੇ ਦਸ ਪੰਦਰਾਂ ਲਾਈ ਹੁਣ।
ਮੈਂ ਦਸ ਲਾਉਂ ਫਿਰ ਮੇਰਾ ਪਾਪ ਬਰਾਬਰ ਹੋਊ ਕਿਤੇ ਨਾ ਕਿਤੇ, ਹਨਾ।
ਹੁਣ ਪਤਾ ਲੱਗ ਗਿਆ ਤੈਨੂੰ ਇਹ ਆਲਣਾ ਕੀ ਆ, ਇਹ ਇਹਦੇ ਨਾਲ ਆਲਸੀ ਬਣਦੇ ਆ।
ਇਹ ਮੈਂ ਸਮਝ ਗਿਆ, ਮੇਰੇ ਮੇਰੇ ਦਿਮਾਗ 'ਚ ਪੈ ਗਿਆ, ਨਹੀਂ ਬਣਦੇ ਆਲਸੀ ਬਈ।
ਇਹ ਤੂੰ ਥਾਂ ਦੇ ਰਿਹਾ ਉਹਨਾਂ ਨੂੰ ਭਰਾਵਾ, ਪਲਾਟ ਦੇ ਰਿਹਾ ਕੱਟ ਕੱਟ ਕੇ।
ਜਿਹੜੀਆਂ
ਹੁਣ ਜਿਹੜਾ ਦਰਖਤ ਵਾਲੀ ਤੇਰੀ ਸਹੀ ਗੱਲ ਆ, ਪਰ ਦਰਖਤ ਤੇ ਭਰਾਵਾ ਦਰਖਤ ਤੇ ਕੀ ਆ, ਦਰਖਤ ਨੂੰ ਤਿੰਨ ਚਾਰ ਸਾਲ ਆਇਆ ਤੈਨੂੰ ਦਿਖਾ ਦਿੰਦਾ, ਉਰੇ ਆ। ਆ ਵੇ ਮੈਂ ਪਿਲਕਣ ਲਾਈ ਐ ਆ, ਮੇਰੀ ਹੁਣ ਤਿੰਨ ਸਾਲਾਂ ਦੀ ਆ ਵਿਆ।
ਦਰਖਤ ਤੇ ਤਾਂ ਆਹਾ
ਹਾਂ, ਇਹ ਮੈਂ ਦਰਖਤ ਲਾਇਆ, ਤਿੰਨ ਸਾਲ ਹੋ ਗਏ, ਦੋ ਸਾਲ ਹਜੇ ਇੱਥੇ ਆਲਣਾ ਪਾਲਿਆ, ਇੱਥੇ ਬਿੱਲੀ ਊਂ ਹੀ ਖਾ ਜੂਗੀ,
ਕਿੰਨੇ ਸਾਲ ਹੂੰ ਇਹ ਤੇ ਖੜਨਾ ਵੀ ਨਹੀਂ ਆਲਣਾ, ਇਹ
ਖੜਨਾ ਵੀ ਨਹੀਂ ਹਜੇ, ਦਰਖਤ ਹੀ ਛੋਟਾ ਇਹ।
ਛੋਟਾ
ਹੁਣ ਚਾਰ ਸਾਲ ਆਪਾਂ ਇਹਨਾਂ ਨੂੰ ਕੋਈ ਥਾਂ ਨਾ ਦੇਈਏ, ਜੇ ਦਰਖਤ ਲਾ ਕੇ ਚਾਰਾਂ ਸਾਲਾਂ ਊਂ ਹੀ ਨਸਲ ਹੀ ਖਤਮ ਹੋ ਜਾਊਗੀ।
ਚਾਰਾਂ ਚਾਰਾਂ ਸਾਲਾਂ ਜਾਨਵਰ ਇੱਕ ਬਾਈ ਇੱਕ
ਆਹ ਦੇਖ ਤੈਨੂੰ ਮੈਂ ਦਿਖਾਵਾਂ ਹੁਣ, ਲੈ ਇਹ ਚ ਹੁਣ ਕੀ ਮੈਂ ਉਹਨਾਂ ਨੂੰ ਆਲਣਾ ਦੇਤਾ, ਲੈ ਆਹ ਦੇਖ ਇੱਧਰ ਦਿਖਾ,
ਪੀਪੀ ਵੱਢ ਕੇ
ਪੀਪੀ ਵੱਢ ਕੇ ਉਹ ਵੀ ਛੋਟਾ ਜਿਹਾ ਕਰਿਆ ਸੀ, ਇਹਦੇ ਵਿੱਚ ਵੀ ਚਿੜੀਆਂ, ਉਹ ਵੇਖ ਡੱਕਿਆਂ ਨਾਲ ਭਰਿਆ ਪਿਆ ਨਾ।
ਇਹ ਡੱਕ ਭਰਿਆ ਹੋਇਆ
ਇਹ ਮਿਹਨਤ ਉਹਨਾਂ ਨੇ ਕਰਨੀ ਕਰਨੀ, ਮਿਹਨਤ ਇੱਥੇ ਵੀ ਕਰਨੀ ਹੈ, ਪਰ ਇਹ ਮੈਂ ਥਾਂ ਦਿੱਤਾ ਬਈ ਉਹਨਾਂ ਨੂੰ।
ਜਗ੍ਹਾ ਦੇ ਤੇ ਇੱਕ
ਹਾਂ, ਵੀਡੀਓ ਆਏਂ ਬਣਾਉਂਦੇ ਹੁਣ, ਆਹ ਪੀਪੀ ਹਰੇਕ ਦੇ ਹੁੰਦੀ ਹੈ ਘਿਓ ਵਾਲੀ, ਚੱਲ ਜੇ ਆਲਣੇ ਨਹੀਂ ਮਿਲਦੇ ਪੀਪੀ ਦਾ ਬਣਾ ਕੇ ਲਾ ਦੇ, ਤਾਂ ਵੀਡੀਓ ਪਾਉਣਾ। ਇਹ ਚ ਕੀ ਕੀ ਕੋਈ ਇਹ ਚ ਮੈਂ ਸਟਾਰ ਬਣ ਜੂਗਾ ਬਈ, ਜੇ ਇਹਨਾਂ ਨੂੰ ਕਿਉਂ ਨਹੀਂ ਲੋੜ।
ਹੂੰ ਇਹਨਾਂ ਨੂੰ ਕਿਉਂ ਨਹੀਂ ਲੋੜ?
ਹੁਣ ਕਈ ਚੱਲ ਭਰਾ ਚੋਗਾ ਪਾ ਦਿੰਦੇ ਆ, ਚੋਗਾ ਵੀ ਅੱਜ ਕੱਲ ਹੁਣ ਮੰਨ ਲਾ ਆਸੇ ਪਾਸੇ ਅੱਗੇ ਆਪਣੇ ਕੀ ਸੀਗਾ, ਕਿੰਨਾ ਚਿਰ ਢੇਰ ਪਏ ਰਹਿੰਦੇ ਸੀਗੇ ਕਣਕਾਂ ਦੇ, ਇੱਥੇ ਘਰਾਂ 'ਚ ਪਏ ਰਹਿੰਦੇ ਸੀ, ਹੁਣ ਚੱਕ ਕੇ ਆਪਾਂ ਸਾਰਿਆਂ ਨੇ ਸਾਂਭਤੀ, ਕਿੱਥੋਂ ਖਾਣਗੇ।
ਹੂੰ ਪਏ ਰਹਿੰਦੇ ਡਰਮਾਂ 'ਚ ਪਾ
ਚੋਗਾ ਵੀ ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ ਬਈ ਇਹਨਾਂ ਨੂੰ ਯਾਰ, ਪੁੰਨ ਆ ਇਹਦਾ ਯਾਰ।
ਇਹ ਦਿਖਾਵਾ ਨਹੀਂ।
ਹੁਣ ਆਪਾਂ ਐ ਥੋੜਾ ਆਪਾਂ ਇਕੱਲੇ ਨੇ ਇੱਥੇ ਹੀ ਧਰਤੀ ਤੇ ਐ ਤੇ ਆਪਾਂ ਇਕੱਲਿਆਂ ਨਹੀਂ ਰਹਿਣਾ ਬਸ, ਇਹਨਾਂ ਦਾ ਵੀ ਹੱਕ ਆ ਯਾਰ, ਓਨਾ ਹੀ ਹੱਕ ਆ। ਵੇਖ ਲਾ ਤੂੰ, ਮੈਂ ਤਾਂ ਇੱਥੇ ਪੱਖੇ ਵੀ ਨਹੀਂ ਬਈ ਛੱਡਦਾ ਵੀ ਵਿੱਚ ਨਾ ਆ ਜਾਣ ਕੋਈ।
ਲੈ ਬਈ ਮੈਂ ਗਲਤੀ ਮੰਨਦਾ, ਉਹ ਮੈਥੋਂ ਹੋਇਆ ਕੰਮ ਗਲਤ, ਮੈਂ ਉਹਦੀ ਥਾਂ ਤੇ ਅੱਠ ਦਸ ਸਾਲ ਲਿਆ ਕੇ ਲਾਉਂਗਾ। ਦੂਜੀ ਗੱਲ ਇਹ ਦਿਖਾਵਾ ਨਹੀਂ ਬਾਈ, ਜੇ ਵੀਡੀਓ ਬਣਾਉਂਦੇ ਆ ਤਾਂ ਇਹ ਸੇਧ ਹੈ ਇੱਕ ਵੀ ਆਪਾਂ ਨੂੰ ਵੇਖ ਕੇ ਚਾਰ ਜਣੇ ਹੋਰ, ਜੇ ਕੋਈ ਚੰਗੇ ਕੰਮ ਦੀ ਵੀਡੀਓ ਪੈਂਦੀ ਉਹ ਦਿਖਾਵਾ ਨਹੀਂ।
ਕੋਈ ਬਈ ਆਲਸੀ ਕੋਈ ਆਲਸੀ ਨਹੀਂ ਬਣਦੇ, ਕੁਛ ਨਹੀਂ ਬਣਦੇ। ਜਿਹੜਾ ਕਹਿੰਦਾ ਆਲਸੀ ਬਣਦੇ ਮੇਰੇ ਕੋਲੇ ਲਿਆਓ।
ਹੂੰ
ਤੇ ਆ ਰੁੱਖਾਂ ਵਾਲਾ ਬਹਾਨਾ ਮਾਰਦੇ, ਰੁੱਖ ਲਾਓ, ਰੁੱਖ ਆ ਹੁਣ ਤਿੰਨ ਸਾਲਾਂ ਦੀ ਪਿਲਕਣ ਆ ਬਈ, ਇਹ ਤੇ ਕਿੱਥੋਂ ਕੋਈ ਆਲਣਾ ਪਾਲੂਗਾ।
ਠੀਕ ਹੈ, ਰੁੱਖ ਊਂ ਲਾ ਲਓ ਜ਼ਰੂਰੀ ਹੈ।
ਮੇਰੀ ਬੇਨਤੀ ਆ ਬਾਈ ਹੁਣ ਪੂਰਾ ਧਿਆਨ ਰੱਖੋ, ਜਿਹੜੇ ਆਪਣੇ ਪੰਜਾਬ ਦੇ ਭਲਾਂ ਦੀ ਪੁਰਾਣੇ ਦਰਖਤ ਹੈ, ਪੁਰਾਣੇ ਰੁੱਖ ਹੈ, ਪੁਰਾਣੇ ਆਪਣੇ ਪੰਛੀ ਆ, ਕਟਿਆਰਾਂ, ਮੈਣਾ, ਤੋਤਾ, ਸਾਰੇ ਏ ਟੂ ਜ਼ੈਡ ਕਾਂ ਵਗੈਰਾ ਜਿੰਨੇ ਬਾਜ ਹੋ ਗਿਆ, ਗਿਰਝਾਂ ਹੋਊਗਾ, ਸਾਰਿਆਂ ਦੀ ਬਈ ਰਾਖੀ ਕਰੋ, ਉੱਲੂਆਂ ਦੀ।
ਹੂੰ
ਹੁਣ ਕਈ ਇਹਨੂੰ ਉੱਲੂਆਂ ਨੂੰ ਵੱਢ ਕੇ ਲੈ ਜਾਂਦੇ ਆ ਟੂਣੇ ਟੱਪੇ ਵਾਸਤੇ, ਇਹ ਚੀਜ਼ਾਂ ਨਾ ਕਰੋ ਭਰਾ ਬਣ ਕੇ, ਬੇਨਤੀ ਹੈ। ਤੇ ਵੀਡੀਓ ਨੂੰ ਜੇ ਬਈ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਤੇ ਆਪਦੇ ਘਰ 'ਚ ਬਈ ਚਾਰ ਚਾਰ ਪੰਜ ਪੰਜ ਪੀਪੀਆਂ ਵੱਢ ਕੇ, ਪਾਈਪਾਂ ਵੱਢ ਵੱਢ ਕੇ ਆਪਦੇ ਪਸ਼ੂਆਂ ਵਾਲੇ ਦੇ ਵਿੱਚ ਲਾ ਦਿਓ ਯਾਰ ਜ਼ਰੂਰ ਬਈ।
ਸ਼ੇਅਰ ਕਰ ਦਿਓ। ਠੀਕ ਹੈ ਦਰਸ਼ਕੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਇੱਕ ਸੁਨੇਹਾ ਸੀਗਾ ਹਨਾ ਬਰਾੜਾ, ਤੇ ਧੰਨਵਾਦ।
ਹਾਂਜੀ।